ਦੋ ਟਾਈਮ ਚਾਰ ਟਾਈਮ ਚਬਾ ਦੂੰਗਾ, ਛੱਬੀ ਕੰਡਾ ਕਰਾ ਕੇ ਦੇ ਦੂੰਗਾ। ਹੈਗਾ ਸਤਾਈ ਆ, ਪੀਕ ਲੈਵਲ ਤੇ ਜਾ ਕੇ ਕਿੰਨਾ ਕਰੂਗੀ?
ਪੀਕ ਲੈਵਲ ਤੇ ਸੈਂਤੀ ਅਠੱਤੀ ਕਿਲੋ ਦਾ ਦੁੱਧ ਕੱਢਿਆ ਹੋਇਆ।
ਪੱਚੀ ਛੱਬੀ ਦਾ ਪਹਿਲਾਂ ਨਹੀਂ ਚਬਾ ਕੇ ਆ ਗਈ। ਬਾਈ ਕਹਿੰਦਾ ਲੇਵਾ ਰੱਖਦੀ ਆ ਬੜਾ ਕਮਾਲ ਦਾ। ਸੀਮਨ ਇਹਦੇ HF ਦਾ ਲੱਗਿਆ ਦੀ, ਬਹੁਤ ਕਮਾਲ ਦਾ ਬੱਚਾ ਪਾਇਆ ਇਹਨੇ। ਚੀਜ਼ ਨਹੀਂ ਹੈਗਾ ਵੀ ਤੁਸੀਂ ਪੂਛ ਨੂੰ ਹੱਥ ਪਾ ਲਿਆ ਲੱਤਾਂ ਮਾਰੂ, ਬਿਲਕੁਲ ਠੰਡੀ ਰੂ, ਲੇਵਾ ਬੜਾ ਸੋਹਣਾ ਬਣਾ ਦੂਗੀ ਨਾ।
ਲੇਵਾ ਗੜਬੇ ਵਾਲਾ ਤਿਆਰ ਕਰੂਗੀ।
ਅੱਜ ਛੱਬੀ ਹੋ ਗਈ, ਚੌਦਾਂ ਨੂੰ ਇਹਦੇ ਬਾਈ ਕਹਿੰਦਾ ਦਿਨ ਪੂਰੇ ਹੋਣੇ ਆ। ਪਹਿਲਣ ਬੱਚੀ ਆ, ਥਣ ਸਿੰਗਲ ਚਾਰ ਰਹਿਣਗੇ। ਵੱਡੀ ਵਾਲੇ ਦਾ ਕੋਈ ਲੇਖਾ ਨਹੀਂ ਹੈਗਾ, ਕੋਈ ਇਹਦਾ ਤੋੜ ਨਹੀਂ ਹੈਗਾ। ਲੈ ਸੱਜਣੋ, ਪਿੰਡ ਠੂਲੀਵਾਲਾ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਬਰਨਾਲਾ। ਇਹ ਮੰਨ ਲਓ ਵੀ ਗਾਵਾਂ ਦਾ ਨਾ ਇਹ ਸੱਜਣ ਦੇ ਘਰੇ ਅੱਜ ਮੰਡੀ ਵਾਲਾ ਸਿਸਟਮ ਹੀ ਆ। ਪੰਜ ਤੋਂ ਛੇ ਗਾਵਾਂ ਤਾਂ ਬਰਾਂਡੇ 'ਚ ਆ ਗਈਆਂ ਤੇ ਬਾਕੀ ਉਧਰਲੇ ਬੰਨੇ ਮਾਰਨੀ ਲੱਭੀ ਕੈਮਰਾ, ਬਾਹਰਲੇ ਬੰਨੇ ਆ ਗਈਆਂ। ਤਾਜ਼ੀਆਂ ਸੂਈਆਂ, ਸੂਣ ਦੇ ਬਿਲਕੁਲ ਨੇੜ ਤੇ ਕੱਚੀਆਂ ਨਸਲਾਂ ਏ ਮੰਨ ਲਓ ਸਾਰੀ ਮਿਲ ਜਾਣਗੀਆਂ ਜਿੰਨੀਆਂ ਕਿ ਪੰਜਾਬ 'ਚ ਪਾਈਆਂ ਜਾਂਦੀਆਂ। HF, ਜਰਸੀ, ਸਾਹੀਵਾਲ, ਗਿਰਲੈਂਡੋ ਤੇ ਬਾਕੀ ਗੱਲਬਾਤ ਆ ਚੋਬਰ ਦੱਸ ਦੂਗਾ। ਹੋਰ ਕਿਵੇਂ ਬਾਈ?
ਪੂਰੇ ਵਧੀਆ ਜੀ, ਜਮਾ ਓਕੇ ਜੀ।
ਚੜ੍ਹਦੀ ਕਲਾ, ਅੱਜ ਦਾ ਸਾਰੀ ਨਸਲਾਂ ਇਕੱਠੀਆਂ ਕਰਤੀਆਂ ਗਾਵਾਂ ਨੇ ਜਿੰਨੀਆਂ ਹੁੰਦੀਆਂ।
ਹਾਂ ਸਾਰੀਆਂ ਨੇ ਜੀ।
ਐ ਹੋ ਗਿਆ ਯਾਰ, ਭਰਾ ਨੂੰ ਕਹਿੰਦਾ ਕੋਈ ਸੱਜਣ ਯਾਰ ਨਾਰਾਜ਼ ਨਾ ਹੋ, ਜਿਹਨੇ ਸਾਹੀਵਾਲ ਲੈਣੀਆਂ ਸਾਹੀਵਾਲ ਲੈ ਜਾਓ, HF ਲੈ ਜਾਓ, ਗਿਰਲੈਂਡੋ ਲੈ ਜਾਓ, ਜਰਸੀ ਲੈ ਜਿਓ।
ਨਾਰਾਜ਼ ਨਾ ਹੋ ਕੇ ਮੁੜੇ। ਜਿਹੜਾ ਆ ਗਿਆ ਯਾਰ ਲੈ ਕੇ ਮੁੜੂਗਾ, ਹਾਂ।
ਇੱਕ ਖਾਸ ਗੱਲ ਹੋਰ ਰਹੂਗੀ, ਤਾਜੀ ਸੂਈ ਵੀ ਮਿਲ ਜੂ, ਗੱਬਣ ਵੀ ਮਿਲ ਜੂ ਸੂਣ ਦੇ ਨੇੜੇ ਤੇ ਕੱਚੀ ਵੀ ਮਿਲ ਜੂ।
ਕੱਚੀ ਵੀ ਮਿਲ ਜੂਗੀ।
ਇੱਕ ਦੇ ਟੀਕਾ ਭਰਾਇਆ ਹੋਇਆ ਉਹ ਵੀ ਮਿਲ ਜੂ ਨਾ।
ਹਾਂਜੀ, ਰੇਟ ਜਾਇਜ਼ ਜੀ।
ਰੇਟ ਜਾਇਜ਼ ਹੀ ਰਹਿਣਗੇ। ਨੰਬਰ ਬੋਲ ਦੇ।
ਨੰਬਰ ਬਾਹਠ ਤਿੰਨ ਪਚਾਨਵੇਂ ਜੀ, ਸੈਂਤੀ ਇੱਕ ਪਚਾਨਵੇਂ।
ਬਾਹਠ ਤਿੰਨ ਪਚਾਨਵੇਂ ਸੈਂਤੀ ਇੱਕ ਪਚਾਨਵੇਂ। ਤੇ ਸ਼ੁਰੂਆਤ ਆ ਬੈਠ ਤੋਂ ਕਰ ਦਈਏ।
ਹਾਂਜੀ,
ਮਾਰ ਦੇ ਲੱਭੀ ਕੈਮਰਾ, ਬਾਡੀ ਬੂਡੀ ਕਰਾ ਦੇ ਉਹ ਚੈੱਕ ਤੇ ਥਣ ਲੇਵਾ ਕਰਾ ਦੇ ਚੈੱਕ। ਜਿੱਦਾਂ ਦਾ ਥਣ ਉਦਾਂ ਦੀ ਚਬਾਈ ਕੱਢ ਦੂ ਫਿਰ, ਜਿਵੇਂ ਕਹਿੰਦੇ ਗਰਲੈਂਡੋ ਦੀ ਚਬਾ ਹੁੰਦੀ ਆ।
ਮੈਂ ਕਹਣਾ ਆ ਚੀਚੀ ਜਿੰਨੀ ਮੋਟੀ ਧਾਰ ਪੈਂਦੀ ਹੈਗੀ ਵੀਰੇ।
ਸੁਭਾਅ ਦੀ ਕਿਵੇਂ ਆ?
ਸੁਭਾਅ ਦੀ ਪੂਰੀ ਠੰਡੀ ਆ, ਮਾੜਾ ਮੋਟਾ ਹੁਣ ਡਰ ਭਾਵਾਂ ਜਾਵੇ, ਜਿਵੇਂ ਮਰਜ਼ੀ ਫੇਰੀ ਚੱਲੇ, ਕੋਈ ਲੱਤ ਵਾਲੀ ਨਹੀਂ ਛੱਡ ਵਾਲੀ ਨਾ, ਜਮੀ ਨਹੀਂ, ਜਮੀ ਨਹੀਂ, ਜਮੀ ਨਹੀਂ।
ਠੀਕ ਹੈ, ਠੀਕ ਹੈ ਗੱਲ। ਉਹ ਸੀਨ ਨਹੀਂ ਹੈਗਾ, ਲੱਤ ਛੱਡ ਵਾਲਾ ਕੰਮ ਨਹੀਂ ਆ। ਉਰਲੇ ਬੰਨੇ ਲਿਆ ਲੱਭੀ ਕੈਮਰਾ, ਇੱਥੋਂ ਇੱਥੋਂ ਕਰਾ ਚੈੱਕ ਆਰਡਰ ਪਛਾਣ ਵਾਲੇ ਪੱਖ ਤੋਂ। ਪੰਡ ਲੇਵੇ ਵਾਲਾ ਸਿਸਟਮ ਹੀ ਲਾ ਦੂਗੀ। ਸੂਆ ਕਿਹੜਾ ਸੂੰਦੀ ਆ?
ਸੂਆ ਦੂਜਾ ਜੀ ਰੀਜਨਲ।
ਸੂਆ ਓਰੀਜਨਲ ਦੂਜਾ।
ਹਾਂ, ਨਸਲ ਤੇ ਜਿਹੜੀ ਮਰਜ਼ੀ ਮੰਨ ਲਓ, ਸਾਹੀਵਾਲ ਚ ਵੀ ਆਉਂਦੀ ਹੈ, ਜਰਸੀ ਚ ਵੀ ਆਉਂਦੀ ਹੈ ਜੀ।
ਨਸਲ ਕਿਹੜੀ ਮੰਨ ਸਕਦੇ ਇਹਨੂੰ ਆਪਾਂ? ਜਰਸੀ ਤੇ ਸਾਹੀਵਾਲ ਦਾ ਕ੍ਰੋਸ ਅੰਗ ਆ ਗਈ।
ਕਰਾਓ ਸੰਗ
ਸਾਹੀਵਾਲ ਚ ਹੋਣ ਕਰਕੇ ਇੱਕ ਤਾਂ ਇਹਨੇ ਗਰਮੀ ਨਹੀਂ ਮਨਾਉਣੀ, ਮੰਨ ਲਓ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਤੇ ਜਰਸੀ ਵਾਲਾ ਪੱਖ ਹੋਣ ਕਰਕੇ ਇਹਦੀ ਫੈਟ ਵੀ ਵਾਜੂ ਤੇ ਨਾਲ ਨਾਲ ਇਹਦੇ ਸੁਭਾਅ 'ਚ ਠੰਡਾਪਨ ਆ ਜੂਗਾ ਨਾ।
ਬਾਕੀ ਜਾਨ ਜੂਣ ਬਹੁਤ ਆ ਬੈਠ ਚ। ਆਹ ਦੇਖੋ ਚੌੜੀ ਚੌੜੀ ਕਿੰਨੀ ਆ,
ਠੀਕ ਹੈ ਗੱਲ, ਸਮੀ ਪਲੀ ਚੰਗੀ ਆ ਨਾ, ਮੱਝਾਂ ਵਰਗਾ ਸਰੀਰ ਹੀ ਲੱਗਿਆ।
ਐ ਨਹੀਂ ਹੈਗਾ ਵੀ ਐ ਲੱਤਾਂ ਮਾਰੀ ਜਾਊਗੀ।
ਠੀਕ ਹੈ ਗੱਲ, ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ। ਤੇ ਬਾਡੀ ਪੂਰੀ ਅਸਲ, ਜਿੱਦਾਂ ਦਾ ਸਰੀਰ ਉਦਾਂ ਦੀ ਥਣ ਤੇ ਢਾਂਚਾ ਇਹ ਮੰਨ ਲਿਓ ਪੂਰਾ ਫੁੱਲ ਮਜ਼ਬੂਤ ਢਾਂਚੇ ਦੀ ਆ ਗਈ। ਤੇ ਇੱਥੋਂ ਮਾਰਦੀ ਲੱਭੀ ਕੈਮਰਾ, ਜਿਵੇਂ ਅੰਮ੍ਰਿਤਸਰ ਵਾਲੇ ਭਰਾ ਕਹਿੰਦਾ ਕਹਿੰਦੇ ਹੁੰਦੇ ਨਾ ਸੂੰਬੇ ਵਾਲਾ ਥਣ ਲੱਗਿਆ ਨਾ, ਇੱਥੋਂ ਇੱਥੋਂ ਕਰਾ ਦੀ ਚੈੱਕ।
ਹਾਂਜੀ ਹਾਂ।
ਇਹ ਘੁਮਾ ਲਿਆ ਇੱਥੋਂ, ਪਰੇਸ਼ਾਨ ਨਾ ਕਰ, ਘੁਮਾ ਲਾ ਘੁਮਾ ਲਾ ਘੁਮਾ ਲਾ। ਕਿੰਨੀ ਕੁ ਰਿਪੋਰਟ ਆ ਦੁੱਧ ਦੀ?
ਰਿਪੋਰਟ ਇਹਦੀ ਵੀਹ ਬਾਈ ਕਿਲੋ ਦੀ ਆਈ ਹੋਈ ਆਪਣੇ ਕੋਲ।
ਦੇ ਦੂ ਮੱਝਾਂ ਵਰਗਾ?
ਮੈਂ ਕਹਣਾ ਜਮਾ ਜੀ।
ਆ ਮੱਝਾਂ ਨਾਲ ਦੇ ਹੀ ਦੁੱਧ ਦੇ ਦੂਗੀ, ਮੱਝਾਂ ਨਾਲ ਦੀ ਸਰੀਰ ਹੈ, ਮੱਝਾਂ ਵਾਲੇ ਮੌਸਮ 'ਚ ਢਲ ਜੂਗੀ ਇਹ।
ਹਾਂਜੀ ਹਾਂ।
ਉੱਤੋਂ ਬਿਲਕੁਲ ਸਟੇਟ ਰਹੂਗੀ, ਚੜਾਈ ਵੀ ਚੰਗੀ ਰਹੂਗੀ। ਆਰਡਰ ਲੱਭੀ ਅੱਗੇ ਪਿੱਛੇ ਦਾ ਰੱਖੂਗੀ, ਹਰੇਕ ਪੱਖ ਤੋਂ ਚੈੱਕ ਕਰਾ ਦੀ। ਇਹ ਇੱਥੋਂ ਇੱਥੋਂ ਮਾਰਦੀ ਕੈਮਰਾ। ਉਹ ਉਹ ਚੀਜ਼ ਨਹੀਂ ਹੈਗਾ ਵੀ ਤੁਸੀਂ ਪੂਛ ਨੂੰ ਹੱਥ ਪਾ ਲਿਆ ਲੱਤਾਂ ਮਾਰੂ, ਬਿਲਕੁਲ ਠੰਡੀ ਰੂ, ਲੇਵਾ ਬਾਹਲਾ ਸੋਹਣਾ ਬਣਾ ਦੂਗੀ ਨਾ।
ਲੇਵਾ ਗੜਬੇ ਵਾਲਾ ਤਿਆਰ ਕਰੂਗੀ।
ਜਿਵੇਂ ਗਿਰਲੈਂਡੋ ਨੂੰ ਹੁੰਦਾ, ਬ੍ਰਾਜ਼ੀਲ ਵਾਲੀਆਂ ਨੂੰ ਨਾ, ਉਦਾਂ ਦਾ ਆਰਡਰ ਬਣਾ ਦੂ।
ਹਾਂ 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 ਹਾਂ।
ਕਿੰਨਾ ਦੁੱਧ ਦੱਸਿਆ ਇਹਦਾ?
ਦੁੱਧ ਵੀਹ ਬਾਈ ਕਿਲੋ।
ਵੀਹ ਤੋਂ ਬਾਈ ਕਿਲੋ। ਤੇ ਰੇਟ ਜਾਇਜ਼ ਰਹੂਗਾ?
ਰੇਟ ਜਮਾ ਜਾਇਜ਼, ਕੁਆਲਿਟੀ ਦੇ ਹਿਸਾਬ ਨਾਲ ਰੇਟ ਜਾਇਜ਼ ਹੋਣਗੇ।
ਓਕੇ, ਠੀਕ ਹੈ ਗੱਲ।
ਹਾਂ,
ਤੇ ਹੁਣ ਦੋ ਨੰਬਰ ਵਾਲੀ ਤੇ ਚੱਲ ਪਈ ਫਿਰ।
ਦੋ ਨੰਬਰ ਵਾਲੇ ਤੇ ਚੱਲੋ ਜੀ।
ਹਾਂ, ਆਹ ਦਿਖਾ ਦੇ, ਇਹ ਤਾਂ ਰੇਲ ਦਾ ਡੱਬਾ ਹੀ ਹੈ ਨਾ। ਆਹ ਤਾਂ ਬਾਹਲੀ ਵੱਡੀ ਆ ਲੱਭੀ ਹੋਈ। ਇਹ ਆਪਾਂ ਗੱਭਣ ਦਿਖਾਈ ਸੀ ਹੈ ਨਾ?
ਹਾਂ, ਇਹ ਗੱਭਣ ਦਿਖਾਈ ਸੀ।
ਹਾਂ, ਗੱਭਣ ਕੱਚੀ ਦਿਖਾਤੀ ਤੁਹਾਨੂੰ। ਹੁਣ ਇਹ ਸੂਪ ਹੀ ਉਹ ਡਰ ਜਾ ਤੁਹਾਡਾ ਦੂਰ ਹੋ ਗਿਆ, ਜਿਵੇਂ ਭਰਾ ਕਹਿੰਦੇ ਆਪਾਂ ਨੇ ਸਵਾ ਕੇ ਲੈਣੀ ਆ।
ਹਾਂਜੀ ਹਾਂਜੀ ਹਾਂਜੀ
ਤੇ ਇੱਥੋਂ ਇੱਥੋਂ ਲੱਭੀ ਇਹਦੇ ਇਹਦੇ ਕੱਦ ਦਾ ਆਈਡੀਆ ਕਰਾ ਦਿਓ। ਫੁੱਲ ਵੱਡੀਆਂ ਚ ਆ, ਕੱਦ ਦੇ ਹਿਸਾਬ ਨਾਲ ਜਿਵੇਂ ਕੱਦ ਆ ਓਨੀ ਇਹ ਢਾਂਚੇ 'ਚ ਮਜ਼ਬੂਤੀ ਆ, ਨਹੀਂ ਢਾਂਚੇ 'ਚ ਨਾ ਮਜ਼ਬੂਤੀ ਘਟ ਜਾਂਦੀ ਆ ਕੱਦ ਵੱਡਾ ਹੋਣ ਨਾਲ।
ਹਾਂਜੀ ਹਾਂਜੀ ਹਾਂਜੀ।
ਸੂਆ ਕਿਹੜਾ ਸੂਪੀ?
ਸੂਆ ਦੂਜਾ ਜੀ।
ਸੂਆ ਦੂਜਾ। ਬੱਚਾ ਕੀ ਦੇਤਾ
ਬੱਚਾ ਇਹਦੇ ਮਗਰ ਬੱਸੀ ਹੈ ਜੀ, ਨਾਲ ਬੱਸੀ।
ਨਾਲ? ਬੱਚੀ। ਬੱਚੀ ਕਿਹੜੇ ਸੀਮਨ ਦੀ ਆ?
ਬੱਸੀ ਸੀਮਨ ਦਾ ਨਹੀਂ ਪਤਾ ਹੈਗਾ ਜੀ ਆਪਾਂ ਨੂੰ।
ਜਰਸੀ ਆ ਕਿ HF ਹੈ?
ਜਰਸੀ ਹੈ ਜੀ।
ਕਿਹੜੀ ਆ? ਇੱਕ ਨੰਬਰ ਵਾਲੀ ਆ?
ਆਹ ਇੱਕ ਨੰਬਰ ਵਾਲੀ ਜੀ।
ਆ ਇਹ ਤੇ ਮਾਰਨੀ ਲੱਭੀ ਕੈਮਰਾ। ਬੱਚੀ ਵੀ ਇਹਦੇ ਵਾਂਗੂ ਮਜ਼ਬੂਤ ਹੈ, ਆ ਗਈ ਜਰਸੀ ਨਸਲ 'ਚ। ਇਹਨੇ ਤੁਹਾਡੇ ਦੋ ਸ਼ੌਂਕ ਪੂਰੇ ਕਰ ਦੇਣੇ ਆ।
ਹਾਂਜੀ,
ਇੱਕ ਤਾਂ ਤੁਹਾਡਾ HF ਵਾਲਾ ਸ਼ੌਂਕ ਪੂਰਾ ਕਰ ਦੂ ਤੇ ਦੂਜਾ ਕਰ ਦੂਗੀ ਮੰਨ ਲਓ ਜਰਸੀ ਵਾਲਾ।
ਨਾਲੇ ਜਰ ਨਾਲੇ ਦੁੱਧ ਵਾਲਾ ਸ਼ੌਂਕ ਪੂਰਾ ਹੋਊ।
ਖਾਸ ਗੱਲ ਇਹ ਰਹੂਗੀ ਵੀ ਜਿੱਦਾਂ ਦੇ ਇਹਦੇ ਸੀਮਨ ਲਾਉਂਗੇ ਬੈਠਦੇ, ਉਦਾਂ ਦੇ ਬੱਚੇ ਪਾਉਣ ਦਾ ਦਮ ਰੱਖਦੀ ਹੈ ਨਾ।
ਹਾਂਜੀ, ਜ਼ਰੂਰ ਤੋਰਾਂਗੇ ਜੀ।
ਤੋਰਾਂਗੇ ਬਾਹਰਲੇ ਬੰਨੇ ਆ, ਲਿਆਓ ਜੀ। ਇੱਥੇ ਇੱਥੇ ਤੋਂ ਨਾ ਤੁਰਦੀ ਦੀ ਕਰ ਲਿਓ ਜੱਜਮੈਂਟ। ਮਜ਼ਬੂਤ ਆ ਗਿਆ ਢਾਂਚਾ ਪੂਰਾ ਫੁੱਲ। ਮੈਂ ਕਹੂੰਗਾ ਬਹਿੜਾਂ ਵੱਡੀਆਂ ਵੱਡੀਆਂ ਨੇ ਤੇ ਜਗ੍ਹਾ ਸਾਡੇ ਕੋਲ ਥੋੜੀ ਜਿਹੀ ਘਟ ਗਈ ਅੱਜ, ਹਨਾ?
ਹਾਂਜੀ
ਆ ਸਮਾਰ ਕੇ ਬਣਦੀ ਨਹੀਂ ਤੋਰੇ ਦੀ ਗੱਲ, ਫਰਕ ਰਹਿ ਜਾਂਦਾ ਗੱਲ 'ਚ। ਉਹ ਵੱਡੀ ਆ ਗਈ ਬਹਿੜ ਪੂਰੀ ਫੁੱਲ। ਇਹ ਸਾਰੇ ਪਾਸਿਓਂ ਕਰਾ ਦੀ ਲੱਭੀ ਚੈੱਕ, ਹਰੇਕ ਹਰੇ ਹਰੇਕ ਪੱਖ ਤੋਂ ਤਸੱਲੀ ਕਰਾ ਦੀ ਇਹਦੀ। ਆ ਇਹਨੂੰ ਇਹਨੂੰ ਲੈ ਚੱਲ, ਇਹਨੂੰ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਇਹ ਇੱਥੋਂ ਘੁਮਾ ਲਾ ਬਾਈ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਇਹ ਮਸ਼ੀਨੀ ਚਵਾਈ ਤੇ ਹੈ ਕਿ ਹੱਥੀ ਚਵਾਈ ਤੇ ਹੈ?
ਵੀਰੇ, ਇੱਕ ਟਾਈਮ ਮਸ਼ੀਨ ਨਾਲ ਕਰਦੇ, ਇੱਕ ਟਾਈਮ ਹੱਥ ਨਾਲ,
ਵੀ ਜਿਹੜਾ ਮਰਜ਼ੀ ਸੱਜਣ ਸੰਪਰਕ ਕਰ ਲੇ, ਚਵਾ ਕੇ ਦੇ ਦਾਂਗੇ ਹੱਥੀਂ ਜੇ ਕੋਈ ਹੱਥਾਂ ਵਾਲੇ ਭਰਾ ਦਾ ਫੋਨ ਆ ਗਿਆ।
ਜਿਹੜਾ ਮਰਜ਼ੀ ਕਰ ਲੈ। ਮੈਂ ਕਹਿੰਦਾ ਜੀ ਚਾਹੇ ਦੋ ਟਾਈਮ ਚੋ ਕੇ ਲੈ ਕੇ ਜਾਵੇ।
ਕਿੰਨੇ ਦਿਨ ਦੀ ਸੂਈ, ਕਿੰਨਾ ਦੁੱਧ ਹਾਜ਼ਰ?
ਅੱਜ ਇਹਨੂੰ ਸੱਤਵਾਂ ਅੱਠਵਾਂ ਦਿਨ ਆ ਸੂਈ ਨੂੰ, ਹਾਜ਼ਰ ਦੁੱਧ ਹੈਗਾ ਸਤਾਈ ਹੋਵੇ ਅਠਾਈ ਹੋਵੇ, ਆਪਾਂ ਛੱਬੀ ਕਿਲੋ ਕਹਿ ਕੇ ਦੇਣੀ ਹੈਗੀ।
ਹਾਜ਼ਰ। ਕੰਡੇ ਲਵਾ ਦਿਆਂਗੇ, ਕੰ
ਕੰਡੇ ਲਵਾ ਲਵਾਂਗੇ ਜੀ, ਚਾਹੇ ਚਾਰ ਡੰਗ ਚੋਈ ਜਾਵੇ, ਚਾਹੇ ਪੰਜ ਡੰਗ ਚੋਈ ਜਾਵੇ।
ਕੰਡਾ ਚਾਹੇ ਭਰਾ ਆਪਦਾ ਲਿਆਵੇ।
ਹਾਂ, ਗਾਰੰਟੀ ਆਪਣੇ ਘਰ ਘਰ ਦੀ ਹੈਗੀ, ਜਦੋਂ ਘਰੋਂ ਬਾਹਰ ਹੋ ਗਈ ਆਪਣੀ ਕੋਈ ਗਾਰੰਟੀ ਨਹੀਂ।
ਆ ਪੂਛ ਫੜੀ ਮਾੜੀ ਜੀ। ਠੀਕ ਹੈ। ਬਾਈ ਕਹਿੰਦਾ ਇੱਥੇ ਦੀ ਗਾਰੰਟੀ ਰਹੂਗੀ, ਦੋ ਟਾਈਮ ਚਾਰ ਟਾਈਮ ਚਬਾ ਦੂੰਗਾ, ਛੱਬੀ ਕੰਡਾ ਕਰਾ ਕੇ ਦੇ ਦੂੰਗਾ। ਹੈਗਾ ਸਤਾਈ ਆ, ਪੀਕ ਲੈਵਲ ਤੇ ਜਾ ਕੇ ਕਿੰਨਾ ਕਰੂਗੀ?
ਪੀਕ ਲੈਵਲ ਤੇ ਸੈਂਤੀ ਅਠੱਤੀ ਕਿਲੋ ਦਾ ਦੁੱਧ ਕੱਢਿਆ ਹੋਇਆ, ਮੈਂ ਕਹਣਾ ਬੜੇ ਆਰਾਮਦਾਰੀ ਨਾਲ।
ਪੈਂਤੀ ਪਲੱਸ ਕਰ ਦੂਗੀ, ਕਿਉਂਕਿ ਮੌਸਮ ਠੰਡਾ ਹੁਣ ਤਾਂ, ਇਹਨਾਂ ਦਾ ਮੌਸਮ ਹੀ ਕਹੂੰਗਾ ਮੈਂ।
ਹਾਂ, ਇਹਨਾਂ ਦਾ ਹੀ ਆ। ਬਾਕੀ ਬੱਸੀ ਦੀ ਖੜਨੀ ਖੁੜਨੀ ਦੇਖ ਲੈ, ਨਹੀਂ ਹੈਗੇ ਲੱਤਾਂ ਵਿੰਗੇ ਆ, ਟੇਢੀਆਂ ਕਰਕੇ ਖੜੂਗੀ।
ਤੇ ਹੁਣ ਹਾਂਜੀ ਠੀਕ ਆ ਗੱਲ।
ਹਾਂ
ਤੇ ਹੁਣ ਮਾਰਦੇ ਲੱਭੀ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹ ਵੀ HF ਚ ਹੀ ਆ ਗਈ ਬਾਈ, ਹਨਾ?
ਹਾਂਜੀ,
ਆ ਕੁਆਲਿਟੀ ਪੂਰੀ ਫੁੱਲ ਆ ਗਈ ਇਹਦੇ ਚ। ਇਹ ਇਹਦਾ ਸੂਆ ਕਿਹੜਾ?
ਇਹਦਾ ਦੂਜਾ ਜੀ, ਇਹ ਬੱਸੀ ਦਿਨ ਕੱਢਦੀ ਹੈ ਜੀ।
ਦੂਜਾ ਸੂਆ।
ਬਣੂ ਬਣੂ ਬਹੁਤ ਬੱਸੀ, ਠੰਡੀ ਸੀਲ।
ਇਹ ਕਿੰਨੇ ਕੁ ਦਿਨ ਕੱਢ ਦੂਗੀ?
ਇਹ ਕੱਢ ਜੂ ਹਫਤਾ ਜੀ ਬੜੇ ਆਰਾਮ ਨਾਲ,
ਇੱਕ ਹਫਤਾ। ਤੇ ਲਿਆ ਬਾਹਰਲੇ ਬੰਨੇ ਨੂੰ ਵੀ। ਤੇ ਇੱਥੋਂ ਮਾਰਦੀ ਲੱਭੀ ਫੇਸ ਤੇ ਕੈਮਰਾ। ਨਸਲ ਕੁਆਲਿਟੀ ਪੂਰੀ ਫੁੱਲ ਆ ਗਈ, ਮਜ਼ਬੂਤ ਇਹ ਕਹੂੰਗਾ, ਫੁੱਲ ਮਜ਼ਬੂਤ ਢਾਂਚਾ ਆ ਗਿਆ। ਉਹ ਕੰਮ ਨਹੀਂ ਹੈਗਾ HF ਵਾਲਾ, ਦੂਜੀਆਂ HF ਵਾਲਾ ਨਾ ਵੀ ਸਿੰਗਲ ਜੀ ਆਜੂ ਪੈਰਾਂ ਪੂਰਾਂ ਦੀ। ਦੂਰੇ ਢਾਂਚੇ ਚ ਆ ਗਈ, ਮਜ਼ਬੂਤ ਢਾਂਚੇ ਚ। ਤੇ ਸੀਮਨ ਦੀ ਡਿਟੇਲ ਮਿਲ ਜੂ, ਇਹਦੇ ਲੱਗਿਆ ਕਿਹੜਾ, ਸਾਰੀ ਡਿਟੇਲ A ਤੋਂ Z ਤੱਕ।
ਮਿਲ ਜੂਗੀ, ਮਿਲ ਜੂ। ਹਾਂਜੀ ਹਾਂ, ਮੈਂ ਕਹਿਣਾ ਤਸੱਲੀ ਕਰਾ ਕੇ ਤੋਰਾਂਗੇ।
ਕਿੰਨਾ ਦੁੱਧ ਚਵਾਇਆ ਪਿਆ ਨੇ?
ਦੁੱਧ ਇਹਨੇ ਵੀਰੇ ਤੇਤੀ ਚੌਂਤੀ ਕਿਲੋ ਚਵਾਇਆ ਹੋਇਆ ਹੈਗਾ।
ਪਹਿਲਣ ਨੇ?
ਪਹਿਲਾਂ ਨੇ।
ਠੀਕ ਹੈ ਗੱਲ। ਤੇ ਹੁਣ ਦਿਨ ਕਿੰਨੇ ਬਾਕੀ ਦੱਸਿਆ ਇਹਦੇ?
ਹੁਣ ਹਫਤਾ ਜੀ।
ਇੱਕ ਹਫਤਾ।
ਹਾਂ।
ਤੇ ਸੁਭਾਅ ਦੀ ਠੰਡੀ ਰਹੂਗੀ?
ਸੁਭਾਅ ਦੀ ਮੈਂ ਕਹਣਾ ਜੀ,
ਸੁਭਾਅ ਦੀ ਠੰਡੀ, ਇੱਕ ਹਫਤਾ ਬਾਕੀ ਆ। ਲੱਭੀ ਆ ਆ ਆ ਚੀਜ਼ ਭਰ ਦੂ ਸਾਰੀ ਇੰਨੀ ਹੈ ਨਾ।
ਚਾਹੇ ਇੱਧਰ ਦੀ ਬੈਠੇ ਚੱਲੇ।
ਆ ਬਣਨ ਵਾਲੇ ਦਾ ਉਹੀ ਗੱਲ ਆ,
ਹਾਂ, ਬੱਸੀ ਨੇ ਲੇਵਾ ਇਹਦੇ ਵਾਂਗੂ ਹੀ ਬਣਾਉਣਾ, ਦੇਖੋ ਕਿੰਨਾ ਚੜਾਈ ਵਾਲਾ ਲੇਵਾ।
ਆ ਬਣਨ ਵਾਲੇ ਦਾ ਕੱਢ ਦੂਗੀ ਚਿੱਬ। ਜੇ ਕੋਈ ਭਰਾ ਯਾਰ ਇਹ ਦੋਨੇ ਜੋੜਾ ਲੈਂਦਾ ਹੋਇਆ, ਕੋਈ ਹੋ ਜੂ ਕੰਸੈਸ਼ਨ ਉਦਾਂ ਦਾ?
ਮੈਂ ਕਹਿੰਦਾ ਪੂਰਾ ਮਾਨ ਤਾਨ ਕਰਾਂਗੇ ਜੀ।
ਠੀਕ ਆ ਗੱਲ। ਕੋਈ ਦੋ ਚਾਰ ਇਕੱਠੀਆਂ ਲੈਂਦਾ ਆ, ਉਹ ਬਾਈ ਕਹਿੰਦਾ ਉਦਾਂ ਦਾ ਹੋ ਜੂ, ਕੱਲੀ ਕੱਲੀ ਦਾ ਹੋ ਜੂਗਾ ਉਦਾਂ ਦਾ।
ਹਾਂ,
ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ ਕੈਮਰਾ। ਵੀਡੀਓ ਥੋੜੀ ਲੰਬੀ ਜ਼ਰੂਰ ਹੋ ਜੂ, ਪਰ ਪਸ਼ੂ ਤੁਹਾਨੂੰ ਟਿਕਾ ਕੇ ਦਿਖਾ ਦੂੰਗਾ। ਇਹ ਵੀ ਸੂਈ ਹੋਈ ਆ?
ਹੈਗੇ ਤੋਹਫੇ ਹੀ ਨੇ ਜੀ ਅੱਜ ਆਪਣੇ ਕੋਲ।
ਇਹ ਸੂਈ ਹੋਈ ਆ ਬਾਈ?
ਇਹ ਕੱਲ ਸਵੇਰੇ ਸੂਈ ਹੋਈ ਹੈ ਜੀ।
ਓਕੇ, ਇਹਦੇ ਨਾਲ ਬੱਚਾ ਕੀ ਆ?
ਜੇਰ ਦੀ ਗਰੰਟੀ ਆਪਣੀ। ਉਹ ਬੱਸਾ ਬੈਠਾ ਜੀ ਇਹਦਾ ਉਧਰ।
ਠੀਕ ਆ ਗੱਲ। ਪਰਲੇ ਬੰਨੇ ਇਹਦੇ ਨਾਲ ਆ ਗਿਆ ਮੇਲ ਕਾਫ ਤੇ ਲਿਆ ਪਰਲੇ ਬੰਨੇ ਨੂੰ ਵੀ।
ਹਾਂਜੀ ਹਾਂਜੀ।
ਸੂਆ ਦੂਜਾ ਰਹੂਗੀ?
ਸੂਆ ਦੂਜਾ ਜੀ।
ਆ ਸੂਆ ਆ ਗਈ ਦੂਜਾ ਤੇ ਥੋੜੀ ਕਹੂੰਗਾ ਕ੍ਰੋਸ ਅੰਗ ਚ ਆ ਗਈ। ਇਹਦੀ ਖਾਸੀਅਤ ਇਹ ਰਹੂਗੀ, ਐਚ ਐਫ ਦੇ ਬੱਚੇ ਵੀ ਚੰਗੇ ਦੇ ਦੂਗੀ ਤੇ ਜਰਸੀ ਦਾ ਬੱਚਾ ਵੀ ਬਾਈ ਚੰਗਾ ਪਾ ਦੂਗੀ, ਹੈ ਨਾ?
ਬਾਈ ਟੀਕਾ ਜਿਹੋ ਜਿਹਾ ਮਰਜ਼ੀ ਭਰਾ ਦਿਓ, ਬੱਚੇ ਤੇ ਕਿਰਾ ਨਿਗਾਹ ਮਰਵਾ ਦੇ, ਕਿਹੜੇ ਹਿਸਾਬ ਦਾ ਸੀ ਬੱਚਾ ਦਿੱਤਾ ਹੈਗਾ।
ਪਿਓਰ ਐਚ ਐਫ ਦਾ ਕੱਢਤਾ ਜਮਾ।
ਮੈਂ ਕਹਣਾ ਯਾਰ ਬੜੇ ਇਹੋ ਜਿਹਾ ਤਾਂ ਓਰੀਜਨਲ ਐਚ ਐਫ ਵੀ ਨਹੀਂ ਦਿੰਦੀ ਜਿਹੋ ਜਿਹਾ ਇਹਨੇ ਦਿੱਤਾ।
ਠੀਕ ਆ ਗੱਲ। ਤੇ ਲੇਵੇ ਦਾ ਡਿਜ਼ਾਈਨ ਸੋਹਣਾ, ਕਿਹੜਾ ਹੋਰ ਘੁਮਾ ਦੇ ਉਰੋਂ, ਘੁਮਾ ਦੇ ਘੁਮਾ ਦੇ ਘੁਮਾ ਦੇ।
ਹਾਂਜੀ।
ਚਵਾਈ ਦੀ ਕਿਵੇਂ ਬਾਈ?
ਚਬਾਈ ਦੀ ਜਮਾ ਓਕੇ ਆ ਜੀ, ਸੌ ਦੀ ਸੌ।
ਸੌ ਦੀ ਸੌ। ਕਿੰਨਾ ਦੁੱਧ ਚਵਾ ਕੇ ਆਈ ਆ?
ਦੁੱਧ ਇਹਨੇ ਪੱਚੀ ਛੱਬੀ ਕਿਲੋ ਪਲੂਨ ਨੇ ਚਵਾਇਆ ਹੋਇਆ ਹੈਗਾ।
ਠੀਕ ਆ ਗੱਲ।
ਹਾਂ,
ਆ ਪੱਚੀ ਛੱਬੀ ਦਾ ਬਾਈ ਕਹਿੰਦਾ ਪਹਿਲਾਂ ਦਾ ਰਿਕਾਰਡ ਆ ਗਿਆ ਤੇ ਕੱਲ ਦੀ ਸੂਈ ਹੋਈ ਆ ਤੇ ਜਿੱਦਾਂ ਦੇ ਮਰਜ਼ੀ ਮੌਸਮ 'ਚ ਇਹਨੂੰ ਰੱਖ ਲਿਓ, ਬਰੀਕ ਆ ਗਈ ਫੁੱਲ, ਮੋਟੀ ਨਹੀਂ ਹੈਗੀ, ਜਮਾਨ ਪਤਲੇ ਪਿੰਡੇ 'ਚ ਆ ਗਈ।
ਇਹ ਤਾਂ ਕੁਛ ਤਾਂ ਇਹ ਸੂਆ ਮੰਨੀ ਖੜੀ ਆ ਬੱਸੀ, ਜਦੋਂ ਦੋ ਚਾਰ ਦਿਨਾਂ ਰੱਜ ਪੁੱਜ ਕੇ ਬੱਸੀ ਨੇ ਹੋਰ ਹੀ ਰੂਪ ਕੱਢਣਾ।
ਠੀਕ ਆ ਗੱਲ। ਆ ਬਾਕੀ ਜਿਵੇਂ ਜਿਵੇਂ ਮੈਂ ਕਹੂੰਗਾ ਵੀ ਕੁੱਖ ਚੱਕ ਲੂਗੀ ਹੈ ਨਾ, ਉਦਾਂ ਉਦਾਂ ਗੱਲਬਾਤ ਬਣਦੀ ਜਾਊ।
ਹਾਂ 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 ਹਾਂ।
ਲੱਭੀ ਇੱਥੋਂ ਮਾਰਦੀ ਕੈਮਰਾ ਇੱਕ ਵਾਰੀ, ਇੱਥੋਂ ਕਰਾ ਦੀ ਤਸੱਲੀ ਇਹਦੀ। ਪੱਚੀ ਛੱਬੀ ਦਾ ਪਹਿਲਾਂ ਨਹੀਂ ਚਵਾ ਕੇ ਆ ਗਈ। ਬਾਈ ਕਹਿੰਦਾ ਲੇਵਾ ਰੱਖਦੀ ਆ ਬੜਾ ਕਮਾਲ ਦਾ, ਸੀਮਨ ਇਹਦੇ ਐਚ ਐਫ ਦਾ ਲੱਗਿਆ ਦੀ, ਬਹੁਤ ਕਮਾਲ ਦਾ ਬੱਚਾ ਪਾਇਆ ਇਹਨੇ ਤੇ ਡਿਜ਼ਾਈਨ ਲੇਵੇ ਦਾ ਬੜਾ ਕਮਾਲ ਦਾ ਰੱਖਦੀ ਆ, ਕੱਦ ਵੀ ਚੰਗਾ ਤੇ ਇਹਦੇ ਬੱਚੇ ਤੇ ਵੀ ਮਾਰਦੇ ਕੈਮਰਾ। ਆਹ ਖੜਾ ਸਾਹਮਣੇ, ਤੁਸੀਂ ਆਪ ਹੀ ਆਈਡੀਆ ਲਾ ਲਿਓ ਵੀ ਕਿੰਨੇ ਕੰਮ ਦੀ ਬੱਚੀ ਆ। ਜਿੱਦਾਂ ਦਾ ਸੀਮਨ ਉਦਾਂ ਦੀ ਬੱਚਾ ਦਊਗੀ। ਤੇ ਮੌਸਮ ਮੂਸਮ ਇਹਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਨੰਬਰ ਰਹੂਗਾ ਇਹਦਾ ਚੌਥਾ। ਤੇ ਹੁਣ ਮਾਰ ਲਾ ਵੀ ਪੰਜ ਨੰਬਰ ਵਾਲੀ ਤੇ ਕੈਮਰਾ ਕਰੀ ਇਹਨੂੰ ਉਰਲੇ ਬੰਨੇ। ਇਹ ਇਹ ਗੱਭਣਾ ਕਿ ਤੂੰ ਸੂਈ ਵੀ ਆ?
ਨਹੀਂ, ਸੂਈ ਹੋਈ ਹੈ ਜੀ।
ਇਹਦਾ ਬੱਚਾ ਕਿਹੜਾ?
ਇਹਦਾ ਬੱਚਾ ਉਹ ਬੱਸੀ ਹੈ ਜੀ, ਇਹਦੇ ਮਗਰ ਜਰਸੀ ਦੇ।
ਆ ਬੱਚੀ ਬਾਹਲੀ ਅਸਲ ਆ ਇਹਦੇ ਨਾਲ, ਬੱਚੀ ਪੂਰੀ ਅਸਲ ਆ ਗਈ, ਇੱਕ ਸੌ ਦਸ ਪਰਸੈਂਟ ਪਿਓਰਿਟੀ ਚ ਆ ਗਈ।
ਬੱਸੀ ਮੈਂ ਕਹਣਾ ਪੂਰੀ ਟੌਪ ਦੀ ਹੈ ਜੀ। ਹਾਂ ਹਾਂ ਜੀ ਹਾਂ।
ਇਹਦਾ ਸੂਆ ਲਿਆ ਬਾਹਰਲੇ ਬੰਨੇ ਨੂੰ ਵੀ।
ਇਹਦਾ ਸੂਆ ਦੂਜਾ ਜੀ।
ਤੇ ਇਹ ਆ ਗਈ ਸਾਡੇ ਨਾਲ ਜਰਸੀ ਨਸਲ ਚ, ਸੂਆ ਦੂਜਾ ਬਾਈ ਇਹਦਾ ਵੀ।
ਸੂਆ ਦੂਜਾ ਜੀ।
ਤੇ ਬੱਚੀ ਤੁਹਾਨੂੰ ਇਹਦੀ ਮੈਂ ਚੈੱਕ ਕਰਾਤੀ, ਮਤਲਬ ਬੱਚੀ ਪੂਰੀ ਫੁੱਲ ਪਿਓਰ ਆ। ਇਹਦੇ ਨਾਲੋਂ ਵੀ ਬੱਚੀ ਇਹ ਕਹੂੰਗਾ ਵੀ ਜ਼ਿਆਦਾ ਪਿਓਰਿਟੀ ਚ ਆ ਗਈ।
ਹਾਂ ਜੀ ਹਾਂ।
ਕਿੰਨੇ ਦਿਨ ਦੀ ਸੂਈ ਬਾਈ?
ਇਹਦਾ ਹੈਗਾ ਗਾ ਅੱਠ ਨੌ ਦਿਨਾਂ ਦਾ ਸੂਆ।
ਕਿੰਨਾ ਦੁੱਧ ਹਾਜ਼ਰ ਅੱਜ?
ਦੁੱਧ ਇਹ ਥੱਲੇ ਚੌਦਾਂ ਕਿਲੋ ਮੰਨ ਕੇ ਕੋਈ ਵੀ ਬੰਦਾ ਚੋ ਸਕਦਾ, ਦੁੱਧ ਹੈਗਾ ਸੋਲਾਂ ਕਿਲੋ।
ਚੌਦਾਂ ਚ ਪਾ ਦਾਂਗੇ ਟਾਈਮ ਤੋਂ ਟਾਈਮ, ਡੰਗ ਤੋਂ ਡੰਗ।
ਚੌਦਾਂ ਚਵਾ ਕੇ ਤੋਰਾਂਗੇ ਜੀ। ਹਾਂ ਜੀ ਹਾਂ। ਮ ਚਾਹੇ ਚਾਰ ਡੰਗ ਚੋਲੇ ਜੀ, ਕੰਡਾ ਆਪਦਾ ਲਿਆਵੇ ਨਾ, ਕੋਈ ਦਿੱਕਤ ਨਹੀਂ ਜੀ।
ਕੰਡਾ ਆਪਦਾ ਲਿਆਵੇ, ਕੋਈ ਦਿੱਕਤ ਤਾਂ ਨਹੀਂ? ਬਰਨਾਲੇ ਤਾਂ ਨਹੀਂ ਆਂਦੇ?
ਜਮੀ ਨਹੀਂ ਜਾਂਦੇ ਜੀ, ਜਮੀ ਨਹੀਂ ਜਾਂਦੇ।
ਕਾਲਜ? ਠੀਕ ਆ ਗੱਲ।
ਜਿੰਨਾ ਟਾਈਮ ਵਿਕਦੇ ਨੇ ਇਹਨਾਂ ਦੇ ਮਗਰ ਕੁਰਸੀ ਢਾ ਕੇ ਬੈਠਾਂਗੇ।
ਨਾ ਪੜ੍ਹਨਾ ਤਾਂ ਜ਼ਰੂਰੀ ਆ ਨਾਲ ਨਾਲ।
ਉਹੀ ਗੱਲ ਆ, ਨਾਲ ਨਾਲ ਪੜ੍ਹਾਈ ਵੀ ਚੱਲਦੀ ਆ, ਨਾਲ ਨਾਲ ਚੱਲਦਾ ਵਪਾਰ ਵਾਲਾ ਕੰਮ ਵੀ। ਕਾਲਜ ਕਹਿੰਦਾ ਬਾਈ ਕਹਿੰਦਾ ਛੁੱਟੀਆਂ ਲੈ ਲਈਆਂ ਦੋ ਚਾਰ, ਚਵਾ ਚਵਾ ਕੇ ਪਸ਼ੂ ਵੇਚਣੇ ਨੇ, ਕੱਲਾ ਕੱਲਾ ਪਸ਼ੂ ਜਿਹੜਾ ਸੂਆ ਵਿਆ, ਜਿਹੜਾ ਗੱਭਣਾ, ਚੇਪਾ ਲਵਾ ਕੇ ਗੇਟ ਦੇ ਅੰਦਰ ਨਾ ਬਾਈ ਕਹਿੰਦਾ ਜਿਵੇਂ ਤੁਹਾਡੀ ਤਸੱਲੀ ਹੁੰਦੀ ਆ ਉਵੇਂ ਤੁਹਾਡੀ ਤਸੱਲੀ ਕਰਾਈ ਜਾਊਗੀ ਗੇਟ ਤੋਂ ਬਾਹਰ ਦੀ।
ਗਾਰੰਟੀ ਆਪਣੇ ਘਰ ਘਰ ਦੀ ਹੈਗੀ, ਚਾਹੇ ਇੱਥੇ ਚਾਰ ਦਿਨ ਚੋਈ ਜਾਏ ਮੇਰੇ ਕੋਲੇ।
ਹਾਂ, ਗੇਟ ਤੋਂ ਬਾਹਰ ਦੀ ਤੁਹਾਡੀ ਇੱਥੇ ਤਸੱਲੀ ਰਹੂਗੀ, ਇੱਥੇ ਪੂਰੀ ਤਸੱਲੀ ਰਹੂਗੀ।
ਹਾਂ,
ਆਰਡਰ ਆ ਗਿਆ ਫਾੜੀ ਵਾਲਾ। ਤੇ ਹੁਣ ਮਾਰਦੇ ਲੱਭੀ ਲਾਸਟ ਵਾਲੀ ਬੈਡ ਤੇ ਕੈਮਰਾ। ਇਹਦਾ ਸੂਆ
ਇਹਦਾ ਸੂਆ ਪਹਿਲਾ ਜੀ, ਨਾ ਦੂਜਾ ਇਹਦਾ, ਸੱਚ ਦੂਜਾ ਸੂਆ ਇਹਦਾ।
ਅੱਲੇ ਆ ਬਾਹਰਲੇ ਬੰਨੇ। ਓਕੇ, ਤੇ ਇੱਥੋਂ ਕਰ ਸਕਦੇ ਹੋ ਚੈੱਕ। ਇਹ ਆਪਾਂ ਪਹਿਲਾਂ ਵੀ ਦਿਖਾਈ ਸੀ ਹਨਾ।
ਇਹ ਪਹਿਲਾਂ ਵਾਲੀ ਵੀਡੀਓ ਚ ਆਈ ਹੋਈ ਹੈ ਜੀ।
ਠੀਕ ਆ ਗੱਲ।
ਹਾਂ, ਸੂਆ ਇਹਦਾ ਦੂਜਾ ਜੀ।
ਸੂਆ ਇਹਦਾ ਕਿਹੜਾ ਸੀ? ਸੂਆ ਦੂਜਾ ਹਨਾ, ਨਾਲ ਇਹਦੇ ਬੱਚੀ ਹੈ।
ਹਾਂ, ਨਾਲ ਇਹਦੇ ਬੱਸੀ ਹੈਗੀ ਸੀ ਜੀ, ਉਹ ਜਿੰਨਾ ਤੋਂ ਆਪਾਂ ਲਿਆਂਦੀ ਸੀਗੀ ਉਹ ਫਾਰਮ ਵਾਲਿਆਂ ਨਾਲ ਗੱਲ ਕਰਕੇ ਲਿਆਂਦੀ ਸੀਗੀ।
ਹਾਂਜੀ
ਉਹ ਕਹਿੰਦੇ ਜੇ ਤਾਂ ਆ ਗਿਆ ਬੱਸਾ ਫਿਰ ਸੋਡਾ, ਜੇ ਬੱਸੀ ਆ ਗਈ ਫਿਰ ਸਾਡੀ ਆ।
ਹਾਂਜੀ। ਹਾਂ, ਪਿਛਲੀ ਵੀਡੀਓ 'ਚ ਨਾਲ ਇਹਦੇ ਬੱਚੀ ਹੈਗੀ ਆ, ਕਿਤੇ ਕੋਈ ਭਰਾ ਸਮਝ ਲੈ ਵੀ ਪਤਾ ਨਹੀਂ ਕਿੰਨੇ ਕੁ ਟਾਈਮ ਦੀ ਸੂਈ ਵੀ ਆ, ਉੱਥੋਂ ਤਸੱਲੀ ਕਰ ਲਿਓ।
ਨਾਲ ਹੈਗੀ ਸੀ ਜੀ। ਹਾਂ,
ਤੇ ਦੁੱਧ ਹਾਜ਼ਰ ਕਿੰਨਾ ਇਹਦੇ ਕੋਲੇ?
ਦੁੱਧ ਹਾਜ਼ਰ ਇਹ ਥੱਲੇ ਹੈਗਾ ਜੀ ਸੋਲਾਂ ਕਿਲੋ ਤੋਂ ਬਾਹਰ ਬਾਹਰ।
ਸੋਲਾਂ ਕਿਲੋ ਤੋਂ।
ਦੁੱਧ ਵੀਹ ਕਿਲੋ ਕਰਕੇ ਦੀ, ਉਹ ਬੱਚੇ ਦਾ ਥੋੜਾ ਜਿਹਾ ਕਰ ਗਈ।
ਓਕੇ।
ਹਾਂਜੀ,
ਹਾਂ, ਦੁੱਧ ਪਹਿਲਾਂ ਉੱਨੀ ਵੀਹ ਕਰ ਗਈ ਸੀ, ਸੋਲਾਂ ਸਤਾਰਾਂ ਚ ਪਾ ਦਾਂਗੇ ਟਾਈਮ ਤੋਂ ਟਾਈਮ।
ਉੱਨੀ ਵੀ ਕਰ ਗਈ ਸੀ ਜੀ। ਹਾਂ ਜੀ ਹਾਂ, ਚਾਹੇ ਚਾਰ ਡੰਗ ਚ ਹੋਵੇ ਜੀ,
ਅੱਜ ਫਿਰ ਹੋ ਜੂਗੀ ਗੁੰਜਾਇਸ਼ ਰੇਟ 'ਚ ਕੋਈ?
ਕਰ ਦਾਂਗੇ ਜੀ, ਕੋਈ ਗੱਲ ਨਹੀਂ, ਮੈਂ ਕਰਾਂਗੇ ਜੀ ਜ਼ਰੂਰ।
ਅੱਜ ਤਾਂ ਕੱਲੀ ਰਹਿ ਗਈ ਮਹਾ। ਹਾਂ, ਉਹ ਹਿਸਾਬ ਨਾਲ ਕਰ ਦਿਆਂਗੇ। ਆ ਬੱਚੀ ਵਾਲੇ ਬਾਈ ਕਹਿੰਦਾ ਛੱਡ ਦਿਆਂਗੇ ਜਿੰਨੇ ਕੁ ਦੀ ਬੱਚੀ ਦੀ ਅੱਜ ਨਾ, ਆ ਉਹ ਹਿਸਾਬ ਨਾਲ ਛੱਡ ਕੇ ਤੁਹਾਨੂੰ ਦੇ ਦਾਂਗੇ।
ਹਾਂ,
ਬਰੀਡ ਸੋਹਣੀ ਪਾਉਂਦੀ ਆ। ਪਿਛਲੀ ਵੀਡੀਓ 'ਚ ਬੱਚੀ ਇਹਦੀ ਜ਼ਰੂਰ ਚੈੱਕ ਕਰ ਲਿਓ। ਤੇ ਹੁਣ ਲੱਭੀ ਲੰਘ ਚੱਲ ਬਾਹਰਲੇ ਬੰਨੇ। ਤੇ ਬਾਹਰਲੇ ਬੰਨੇ ਇੱਕ ਨੰਬਰ ਤੇ ਜਿਹੜੀ ਆਹ ਬੱਚੀ ਆ ਗਈ ਬਾਈ, ਇਹਦੀ ਕੀ ਡਿਟੇਲ ਆ ਇਹ?
ਇਹ ਵੀਰੇ ਖੀਰੀ ਤੋਂ ਦੁੱਗੀ ਹੁੰਦੀ ਹੈਗੀ। ਟੀਕਾ ਆਪਾਂ ਭਰਾਤਾ, ਟੀਕਾ ਅੱਜ ਤੀਜਾ ਚੌਥਾ ਦਿਨ ਹੀ ਆ ਭਰਾਏ ਨੂੰ।
ਕਿੰਨੇ ਦਿਨ ਹੋ ਗਏ? ਠੀਕ ਆ ਗੱਲ,
ਹਾਂ, ਟੀਕਾ ਆਪਾਂ ਸੀਮਨ ਵਧੀਆ ਭਰਾਇਆ, ਆਪਣੇ ਲਵੇ ਸਟ੍ਰੋ ਵੀ ਪਿਆ ਹੈਗਾ।
ਠੀਕ ਹੈ। ਅੱਜ ਵਾਲਾ ਸੌਦਾ ਇਹਦਾ ਖਾਲੀ ਮੰਨ ਕੇ ਹੋਊ, ਕਿਉਂਕਿ ਜਿੰਨਾ ਚਿਰ ਮੈਂ ਕਹੂੰਗਾ ਚੈੱਕ ਪਾਸ ਚ ਨਹੀਂ ਹੁੰਦੀ ਨਾ, ਖਾਲੀ ਵਾਲੇ ਕੇਸ 'ਚ ਹੀ ਰਹੂਗੀ।
ਖਾਲੀ ਮੰਨ ਕੇ ਸੌਦਾ ਕਰਾਂਗੇ। ਹਾਂ ਹਾਂ ਹਾਂ, ਖਾਲੀ ਵਾਲੇ ਕੇਸ ਚ ਰਹੂਗੀ।
ਥਣ ਸਿੰਗਲ ਚਾਰ ਨੇ,
ਥਣ ਸਿੰਗਲ ਚਾਰ ਨੇ, ਝੋਲੀ ਝਾਲੀ ਥੱਲੇ ਚੈੱਕ ਕਰਾ ਦੇ ਮਾੜੀ ਜੀ, ਪੂਰੀ ਵਧੀਆ।
ਝੋਲੀ ਸੋਹਣੀ ਆ ਨਾ, ਝੋਲੀ ਤਾਂ ਐ ਲੱਗਦਾ ਜਿਵੇਂ ਭਲੇ ਕਰਨ ਲੱਗੀ ਹੋਵੇ ਨਾ।
ਹਾਂ,
ਝੋਲੀ ਚੰਗੀ ਰੱਖਦੀ ਆ, ਕੱਦ ਚੰਗਾ, ਮਜ਼ਬੂਤੀ ਚੰਗੀ ਆ ਢਾਂਚੇ 'ਚ।
ਜਿੱਦਣ ਬਾਨਾ ਬੈਠਦਾ ਦੋ ਲੱਖ ਦੀ ਹੈਗੀ।
ਠੀਕ ਆ ਗੱਲ।
ਕੱਦ ਹੋਣੀ ਦੇਖ ਲੈ ਕਿੰਨਾ
ਹਾਂ, ਕੱਦ ਸੋਹਣਾ ਰੱਖਦੀ ਆ, ਦੁੱਗੀ ਬਾਈ ਕਹਿੰਦਾ ਹੋਈ ਜਾਂਦੀ ਆ। ਤੇ ਸਪੈਸ਼ਲ ਫਰਮਾਇਸ਼ ਨਾ ਬਾਹਰਲੇ ਬੰਨਿਓ ਆ ਵੱਛੀ ਦੀ ਆ। ਇਹ ਸੱਜਣ ਕਹਿੰਦਾ ਇਹ ਤੋਰ ਕੇ ਦਿਖਾਉਣੀ ਆ, ਲੈ ਤੋਰ ਦੇ ਚੋਬਰਾ ਖੋਲ ਕੇ।
ਗਾ, ਗੱਲ ਨਹੀਂ ਬਣਦੀ।
ਤੇ ਬਾਕੀ ਇੱਥੇ ਤੇ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੱਲਾਂ ਸਾਰੀਆਂ ਬਣਾ ਦਾਂਗੇ। ਐ ਨੂੰ ਲਿਆ ਕੇ ਲੰਬੀ ਵੀ ਕਮਾ ਦੀ। ਇਹ ਸੂਆ ਕਿਹੜਾ ਸੂੰਦੀ ਆ?
ਸੂਆ ਪਹਿਲਾ ਜੀ।
ਪਹਿਲਾ ਇਹਦਾ ਸਮੁੰਦਰੀ ਜਹਾਜ਼ ਹੀ ਲੱਗਦਾ।
ਹਾਂ, ਮੈਂ ਕਹਣਾ ਸਮੁੰਦਰ ਤੋਂ ਵੀ ਵੱਡਾ ਜੀ।
ਠੀਕ ਆ ਗੱਲ। ਅੱਜ ਜਿਵੇਂ ਚੀਮੇ ਹੋਰੀ ਕਹਿੰਦੇ ਨੇ ਹਾਜੀ ਮਸਤਾਨ ਹੋਰਾਂ ਵਾਲਾ ਜਹਾਜ਼ ਹੀ ਲੱਗਦਾ ਸਮੁੰਦਰੀ, ਵੱਡੀ ਪੂਰੀ ਫੁੱਲ, ਲੇਵਾ ਸੋਹਣਾ ਬਣਾਊਗੀ।
ਹਾਂ,
ਤੇ ਤੋਰਾ ਇਹਦਾ ਹੁਣੇ ਪਹਿਲਵਾਨ ਵਾਲਾ ਇਹਦਾ ਤੋਰਾ ਦੱਸਦਾ ਵੀ ਇਹਨੇ ਲੇਵਾ ਕਿੱਦਾਂ ਦਾ ਤਿਆਰ ਕਰਨਾ ਅੱਗੇ। ਦੰਦੋ ਕਿਵੇਂ ਆ ਇਹ?
ਦੰਦੋਂ ਦਿਖਾਏ ਨਹੀਂ ਜੀ ਇਹਨੇ, ਜ਼ੋਰ ਮਾਰਦੀ ਹੈਗੀ।
ਠੀਕ ਆ, ਹੋਊ ਹੋਊ ਦੰਦਾਂ ਜੀ ਆ ਹੋਊ ਬਾਈ ਕਹਿੰਦਾ ਲਗਭਗ ਦੰਦਾਂ 'ਚ।
ਹੋਊ ਦੰਦਾਂ ਜੀ, ਬਸੇ ਹੋਊ ਦੰਦਾਂ ਜੀ।
ਉਹ ਤੁਹਾਡੀ ਖੇਚਲਾ ਨੇੜੇ ਆ ਕੇ ਚੈੱਕ ਕਰਨ ਦੀ, ਪਰ ਇਹਦੀ ਨਸਲ ਕੁਆਲਿਟੀ ਭਰਦੀ ਆ ਗਵਾਹੀ ਵੀ ਇਹ ਸੋਹਣੀ ਵੈੜ ਤਿਆਰ ਹੋਣ ਵਾਲੀ ਅੱਗੇ ਜਾ ਕੇ।
ਇਹਦਾ ਮੂਹਰੀ ਵੀ ਅਸੀਂ ਪਾਈ ਆ ਜੀ, ਖੁੱਲੀ ਫਿਰਦੀ ਫਾਰਮ ਚੋਂ ਆਈ ਆ।
ਕਿੰਨਾ ਕਿੰਨਾ ਟਾਈਮ ਪੈਂਡਿੰਗ ਹੈ ਇਹਦਾ?
ਇਹਦਾ ਚੌਦਾਂ ਤਰੀਕ ਨੂੰ ਦਿਨ ਪੂਰੇ ਨੇ ਜੀ, ਅਗਲੀ ਜਿਹੜੀ ਚੌਦਾਂ ਆਊਗੀ ਆਪਣੀ।
ਜਿਹੜੀ ਅੱਗੇ ਚੌਦਾਂ ਆ ਰਹੀ ਹੈ, ਅੱਜ ਹੋ ਗਈ ਛੱਬੀ ਹੈ ਨਾ, ਅੱਜ ਛੱਬੀ ਹੋ ਗਈ, ਚੌਦਾਂ ਨੂੰ ਇਹਦੇ ਬਾਈ ਕਹਿੰਦਾ ਦਿਨ ਪੂਰੇ ਹੋਣੇ ਆ।
ਹਾਂ, ਅੱਜ ਛੱਬੀ ਹੋ ਗਈ।
ਪਹਿਲਣ ਵੱਛੀ ਆ, ਥਣ ਸਿੰਗਲ ਚਾਰ ਰਹਿਣਗੇ। ਵੱਡੀ ਵਾਲੇ ਦਾ ਕੋਈ ਲੇਖਾ ਨਹੀਂ ਹੈਗਾ, ਕੋਈ ਇਹਦਾ ਤੋੜ ਨਹੀਂ ਹੈਗਾ ਵੱਡੀ ਵਾਲਾ।
ਬਾਕੀ ਉੱਪਰੋਂ ਚੌੜੀ ਚੌੜੀ ਚੈੱਕ ਕਰਾ ਦੇ ਕਿੰਨੀ ਕੁ
ਚੜਾਈ ਆ ਗਈ ਪੂਰੀ ਫੁੱਲ ਤੇ ਫਾਰਮ ਚੋਂ ਲਈ ਵੀ ਆ, ਕਹਿਣ ਦੀ ਵੀ ਲੋੜ ਨਹੀਂ, ਉਹ ਬੈੜ ਦੱਸਦੀ ਆ ਤੇ ਫਾਰਮ ਵਾਲਾ ਤੁਹਾਨੂੰ ਪ੍ਰੂਫ ਵੀ ਦੇ ਦੇਣਾ। ਇੱਥੇ ਮਾਰ ਲੱਭੀ ਕੈਮਰਾ, ਇੱਥੋਂ ਤਾਂ ਬਾਲ ਹੀ ਝਾੜਤੇ ਇਹਨਾਂ ਨੇ, ਖੁਰਚ ਖੁਰਚ ਲਿਆ ਨਹੀਂ ਮਾਲ ਹਨਾ, ਲਿਆ ਨਹੀਂ ਮਾਲ।
ਆ। ਮੋਢਾ ਦੁਖਣ ਲੱਗ ਗਿਆ ਮੇਰਾ ਕੱਲ ਖੁਰਚਦੇ ਦਾ।
ਸੌ ਦੋ ਸੌ ਪੂਰੀ ਸ਼ੈਂਪੂ ਦੀ ਟੱਪ ਗਈ ਇਹਦੇ ਉੱਤੋਂ ਦੀ।
ਹਾਂ,
ਤੇ ਰੇਟ ਇਹਦਾ ਕੱਚੀ ਦਾ ਕਿਵੇਂ ਕਰਾਂਗੇ?
ਕੱਚੀ ਦਾ ਕੱਚੀ ਦੇ ਹਿਸਾਬ ਨਾਲ ਜਿੱਦਣ ਤਿਆਰ ਹੋ ਗਈ ਉਹ ਜਿਹਾ, ਪੱਕੀ ਦੇ ਹਿਸਾਬ ਨਾਲ।
ਪੱਕੀ ਦਾ ਪੱਕੀ ਦੇ ਹਿਸਾਬ ਨਾਲ, ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ ਆਹ ਬੜਾ ਤੁਹਾਨੂੰ ਖੜੀਆਂ ਦਿਖਾ ਦਨੇ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ,
ਕਰਦੇ ਐ ਨੂੰ ਯਾਰ, ਇਹਨੂੰ ਵੀ ਦਿਖਾ ਦਈਏ ਇਸ ਮਾਰ ਕੇ। ਦੂਜਾ ਸੂਆ ਕਿੰਨੇ ਦਿਨ ਕੱਢਦੀ ਐ?
ਦੂਜਾ ਸੂਆ। ਇਹ ਦਿਨ ਕੱਢ ਜੂ ਦਸ ਜੀ।
ਦਸ ਦਿਨ। ਲੈ ਸਾਈਡ ਨੂੰ ਹੋ ਜਾ ਬਾਈ।
ਹਾਂ,
ਕੀ ਰਿਕਾਰਡ ਹੈ ਇਹਦਾ?
ਇਹਦਾ ਪੱਚੀ ਛੱਬੀ ਕਿਲੋ ਪਲੂਣ ਦਾ ਘਟਾਇਆ ਜੀ ਦੁੱਧ।
ਠੀਕ ਆ ਗੱਲ।
ਹਾਂ, ਸੀਮਨ ਦੀ ਇਹਦੀ ਡਿਟੇਲ ਆਪਣੇ ਕੋਲੇ ਕੋਈ ਨਹੀਂ ਹੈਗੀ, ਜਿਵੇਂ ਆਪਦੇ ਕੋਲੋਂ ਬਣਾਉਣ ਨੂੰ ਕੋਈ ਮਰਜ਼ੀ ਬਣਾ ਦਈਏ।
ਸੀਮਨ ਦੀ ਡਿਟੇਲ ਸਾਰੀ ਨਾ ਆਪਦੇ ਕੋਲੋਂ ਕਾਹਨੂੰ ਬਣਾਉਣੀ ਆਪਾਂ ਨੇ, ਜੈਨੂਅਨ ਹੀ ਰੱਖਣੀ ਆ।
ਹਾਂ, ਜੈਨੂਅਨ ਹੀ ਰੱਖਾਂਗੇ ਆਪਾਂ।
ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ ਇਹ ਆ ਗਈ ਸਾਹੀਵਾਲ ਚ ਨਾ, ਠੰਡੀ ਹੈ, ਗਰਮ ਤਾਂ ਨਹੀਂ, ਸੁਭਾਅ ਦੀ ਬਿਲਕੁਲ ਠੰਡੀ।
ਇਹ ਸਾਹੀਵਾਲ ਆ ਗਈ ਜੀ ਪੂਰੀ ਜੀ, ਐਨ ਬਰਫ ਵਰਗੀ।
ਸੂਆ ਕਿਹੜਾ ਰਹੂਗੀ?
ਸੂਆ ਦੂਜਾ ਹੈ।
ਸੂਆ ਦੂਸਰਾ।
ਹਾਂ ਹਾਂ, ਇਹ ਦਿਨ ਕੱਢ ਜੂ ਜੀ ਹਜੇ ਬਾਰਾਂ ਪੰਦਰਾਂ ਦਿਨ।
ਕਿੰਨੇ ਦਿਨ ਕੱਢਦੀ ਹੈ? ਓਕੇ। ਕਿੰਨਾ ਕੁ ਦੁੱਧ ਦੱਸਿਆ ਇਹਦਾ?
ਦੁੱਧ ਇਹਦਾ ਪੰਦਰਾਂ ਸੋਲਾਂ ਕਿਲੋ ਦਿੱਤਾ ਹੋਇਆ ਜੀ।
ਓਕੇ।
ਹਾਂ,
ਆ ਜਾ ਆ ਜਾ, ਹੁਣ ਆ ਜਾ ਅਗਲੇ ਨੰਬਰ ਤੇ। ਹੁਣ ਇੱਥੇ ਮਾਰਦੇ ਗਿਰਲੈਂਡੋ ਟੱਚ ਤੇ ਕੈਮਰਾ, ਇੱਥੋਂ ਦਿਖਾ ਦੇ। ਆ ਆ ਆ ਰੰਗ 'ਚ ਤਾਂ ਇੱਕ ਬਸੇਖ ਹੀ ਹੁੰਦਾ ਵੀ ਲੇਵਾ ਖੁੱਲਾ ਬਣਾਉਂਦੀਆਂ ਨਾ। ਆ ਆ ਰੰਗ ਵਾਲੀਆਂ ਇੱਕ ਤਾਂ ਇਹਨਾਂ ਨੂੰ ਥਣ ਦੂਰਾ ਮਿਲੂਗਾ, ਲੇਵਾ ਖੁੱਲਾ ਮਿਲੂ, ਫੈਟ ਜ਼ਿਆਦੇ ਮਿਲੂਗੀ ਇਹਨਾਂ ਦੀ ਤੇ ਦੁੱਧ ਦੀ ਕੰਪੈਸਿਟੀ ਚੰਗੀ ਮਿਲੂ।
ਲੇਵਾ ਮੈਂ ਕਹਣਾ ਜੀ ਦੇਖੀ ਜਿੱਦਣ। ਬਾਕੀ ਜਾਣ ਵਾਲੀ ਵੱਛੀ ਹੈ ਜੀ, ਦੁੱਧ ਨੇ ਵੀਹ ਬਾਈ ਕਿਲੋ, ਵੀਹ ਬਾਈ ਕਿਲੋ ਦੁੱਧ ਚਵਾ ਦੇਣਾ ਜੀ ਵੱਛੀ ਨੇ।
ਹਾਂ, ਮੱਝਾਂ ਮੱਝਾਂ ਨਾਲ ਦਾ ਸਰੀਰ ਪਿਆ, ਮੱਝਾਂ ਵਰਗਾ ਹੀ ਦੁੱਧ ਹੋਊਗਾ ਇਹਦਾ। ਠੀਕ ਆ ਗੱਲ। ਸੂਆ ਇਹ
ਸੂਆ ਜੀ ਦੂਜਾ ਕਹਿ ਕੇ ਦਿੱਤੀ ਆਪਾਂ ਨੂੰ ਮਾਲਕਾਂ ਨੇ, ਜਿਹੜਾ ਕੁਛ ਆਪਾਂ ਨੂੰ ਕਹਿ ਕੇ ਦਿੱਤਾ ਆਪਾਂ ਉਹੀ ਦੱਸਾਂਗੇ।
ਕਿੰਨੇ ਦਿਨ ਕੱਢ ਦੂਗੀ ਇਹ?
ਇਹ ਦਿਨ ਕੱਢੂ ਹਫਤਾ ਜੀ, ਹਫਤੇ ਦੇ ਅੰਦਰ ਅੰਦਰ ਇਹ ਬੈਠ ਨੇ ਸੂ ਪੈਣਾ ਜੀ।
ਇੱਕ ਹਫਤਾ ਪੈਂਡਿੰਗ ਆ। ਹਾਂ ਲੱਭੀ ਮਾਰ ਕੈਮਰਾ, ਇੱਥੋਂ ਮਾਰ ਕੈਮਰਾ ਯਾਰ। ਬੈੜ ਬਹੁਤ ਚੰਗੀ ਆ ਨਾ, ਬੈੜ ਪੂਰੀ ਚੰਗੀ ਕਹੂੰਗਾ।
ਹਾਂ ਜੀ ਹਾਂ।
ਉਰਲੇ ਬੰਨੇ ਕਰ ਦੇ ਥੋੜੀ ਜਿਹੀ ਪਰਾਂ ਤੋਂ, ਜਦੋਂ ਇੱਧਰ ਨੂੰ ਜਾਊਗੀ ਨਾ ਇੱਕ ਵਾਰੀ ਉਦੋਂ ਮਾਰਦੀ ਆਰਡਰ ਤੇ ਕੈਮਰਾ, ਇੱਥੋਂ ਕਰਾ ਦੀ ਚੈੱਕ। ਖੁੱਲੇ ਲੇਵੇ ਚ ਰਹੂਗੀ ਪੂਰੀ ਫੁੱਲ। ਆ ਨੰਬਰ ਬੋਲ ਦਿਓ ਜੀ।
ਨੰਬਰ ਬਾਹਠ ਤਿੰਨ ਪਚਾਨਵੇਂ ਜੀ, ਸੈਂਤੀ ਇੱਕ ਪਚਾਨਵੇਂ,
ਹਾਂਜੀ, ਬਾਹਠ ਤਿੰਨ ਪਚਾਨਵੇਂ ਸੈਂਤੀ ਇੱਕ ਪਚਾਨਵੇਂ, ਪਿੰਡ ਠੂਲੀਵਾਲ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਸੈਂਤੀ ਇੱਕ ਪਚਾਨਵੇਂ।
ਨੰਬਰ ਸਕਰੀਨ ਤੇ ਚੱਲਦਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।